ਇਹ ਗੁਰਦੁਆਰਾ ਤਪਸਥਲ ਬਾਬਾ ਸ਼੍ਰੋਮਣੀ ਭਗਤ ਨਾਮਦੇਵ ਜੀ ਦਾ ਸਥਾਨ ਹੈ। ਤੇ ਇੱਧਰ ਪਕੌੜਿਆਂ ਦੀ ਸੇਵਾ ਹੋਈ ਜਾਂਦੀ। ਤੇ ਸੇਵਾਦਾਰ ਪਕੌੜਿਆਂ ਦੀ ਸੇਵਾ ਕਰੀ ਜਾਂਦੇ ਬਣਾਉਣ।
ਪਾਇਆ, ਹਰ ਸੰਗ ਸਹਾਈ ਪਾਇਆ, ਚਰਨੀ ਲਾਇਆ, ਗੁਰ ਪੂਰੈ ਚਰਨੀ ਲਾਇਆ, ਗੁਰ ਪੂਰੈ, ਗੁਰ ਪੂਰੈ, ਗੁਰ ਪੂਰੈ, ਗੁਰ ਪੂਰੈ, ਗੁਰ ਪੂਰੈ ਚਰਨੀ ਲਾਇਆ, ਗੁਰ ਪੂਰੈ ਚਰਨੀ ਲਾਇਆ।
ਇਸ ਸਥਾਨ ਤੇ ਬਾਬਾ ਨਾਮਦੇਵ, ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ, ਜਿੱਥੇ ਬਹਿ ਕੇ ਉਹ ਤਪੱਸਿਆ ਕਰਦੇ ਸੀ।
ਪੁਨੀਤ ਕਰ ਲੀਨੇ, ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ।
ਕੋਈ ਵੀ ਹੈ, ਚਾਹੇ ਗਿਆਨੀ ਬਣਾਵੇ, ਜਿਹੜੀ ਮਰਜ਼ੀ ਹੋਵੇ, ਥੋੜਾ ਥੋੜਾ ਜਿਹਾ ਚਾਅ ਹੁੰਦਾ ਪੈਂਦਾ ਪੈਂਦਾ ਜੀ।
ਚਰਨੀ ਲਾਇਆ। ਨਾਰਾਇਣ ਪ੍ਰਾਣ ਅਧਾਰਾ, ਕਿਰਪਾ ਪ੍ਰਭ ਮੇਲੇ, ਕਰ ਕਿਰਪਾ ਪ੍ਰਭ ਮੇਲੇ, ਕਰ ਕਿਰਪਾ ਪ੍ਰਭ ਮੇਲੇ, ਗੁਰ ਪੂਰੈ ਚਰਨੀ ਲਾਇਆ, ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ, ਹਰ ਸੰਗ ਸਹਾਈ।
ਪਾਇਆ, ਗੁਰ ਪੂਰੈ ਚਰਣੀ ਲਾਇਆ, ਗੁਰ ਪੂਰੈ ਚਰਣੀ ਲਾਇਆ। ਗੁਰ ਪੂਰੈ, ਗੁਰ ਪੂਰੈ, ਗੁਰ ਪੂਰੈ, ਗੁਰ ਪੂਰੈ ਚਰਣੀ ਲਾਇਆ, ਗੁਰ ਪੂਰੈ ਚਰਣੀ ਲਾਇਆ।
ਬਾਬਾ ਜੀ ਇਹਨਾਂ ਦੀਆਂ ਕਮਾਈਆਂ ਦੇ ਵਿੱਚ ਬਰਕਤ ਪਾਉਣ, ਆਉਣ ਵਾਲੇ ਸਮਿਆਂ ਦੇ ਵਿੱਚ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਇਹਨਾਂ ਨੂੰ ਵਾਸਤੇ ਬਖਸ਼ਣ। ਚਲੋ ਚਲੋ ਗੁਰੂ ਪਿਆਰੀ ਸਾਧ ਸੰਗਤ ਜੀ, ਗਰਮਾ ਗਰਮ ਚਾਹ ਤੇ ਗਰਮਾ ਗਰਮ ਪਕੌੜੇ। ਇੱਕ ਬੇਨਤੀ ਹੈ, ਚਾਹ ਪਕੌੜੇ ਛਕਦੇ ਜਿਹੜੇ ਬੱਚੇ ਹੁੰਦੇ ਛੋਟੇ, ਉਹਨਾਂ ਨੂੰ ਉਂਗਲੀ ਫੜ ਕੇ ਰੱਖੋ। ਇੱਕ ਦੋ ਬੱਚੇ ਵੀ ਉੱਥੋਂ ਗੁੰਮ ਹੋ ਗਏ ਆ, ਜੋ ਕਿ ਚਾਹ ਪਕੌੜੇ ਆਪਣੇ ਛਕਦੇ ਆ, ਬੱਚਿਆਂ ਦੀ ਉਂਗਲੀ ਜ਼ਰੂਰ ਫੜ ਕੇ ਰੱਖੋ। ਇਹ ਬੇਨਤੀ ਨੂੰ ਪ੍ਰਵਾਨ ਕਰਿਓ ਜੀ। ਆਜੋ ਗੁਰੂ ਪਿਆਰੀ ਸਾਧ ਸੰਗਤ ਜੀ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ, ਬਹੁਤੇ ਨਹੀਂ ਤਾਂ ਥੋੜੇ ਥੋੜੇ। ਆਜੋ ਗੁਰੂ ਦੀਆਂ ਸੰਗਤਾਂ, ਲਾ ਲਓ ਪੰਗਤਾਂ, ਜ਼ਰੂਰ ਛਕ ਕੇ ਜਾਣਾ ਗੁਰੂ ਪਿਆਰੀ ਸਾਧ ਸੰਗਤ ਜੀ, ਲੈਣ ਦੇ ਵਿੱਚ ਲਾ ਕੇ, ਕਿਉਂਕਿ ਸਾਰੀ ਸੰਗਤ ਨੂੰ ਸਤਿਕਾਰ ਯੋਗ ਆ। ਜੋ ਵੀ ਅੱਜ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚੋਂ ਸੰਗਤ ਚੱਲ ਕੇ ਆਈ ਆ, ਸਾਰੀ ਸੰਗਤ ਹੀ ਸਤਿਕਾਰਯੋਗ ਆ। ਗਰਮਾ ਗਰਮ ਪਕੌੜੇ ਜ਼ਰੂਰ ਖਾ ਕੇ ਜਾਓ ਗੁਰੂ ਪਿਆਰੀ ਸਾਧ ਸੰਗਤ ਜੀ। ਆਜੋ ਜੀ, ਆਜੋ ਗੁਰੂ ਦੀਆਂ ਸੰਗਤਾਂ, ਲਾ ਲਓ ਪੰਗਤਾਂ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਜ਼ਰੂਰ ਖਾ ਕੇ ਜਾਓ ਗੁਰੂ ਪਿਆਰੀ ਸਾਧ ਸੰਗਤ ਜੀ। ਜੋ ਵੀ ਅੱਜ ਸੰਗਤ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਚੱਲ ਕੇ ਘੁਮਾਣਾ ਦੀ ਧਰਤੀ ਤੇ ਪਹੁੰਚੀ ਆ, ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੀ ਸੰਗਤ ਨੂੰ ਬਾਬਾ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਜੋ ਵੀ ਸੰਗਤ ਪਹੁੰਚੀ ਹੈ ਜੀ ਆਪਣੀ ਮਨੋਕਾਮਨਾ ਲੈ ਕੇ, ਬਾਬਾ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ, ਦਿਨ ਦੁੱਗਣੀ ਰਾਤ ਚੌਗੁਣੀ ਸਭ ਨੂੰ ਤਰੱਕੀ ਬਖਸ਼ਣ, ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਵਾਸੇ ਬਖਸ਼ਣ। ਕਿਉਂਕਿ ਸੇਵਾ ਦੇਣ ਦੀ ਜ਼ਿੰਦਗੀ ਦੇ ਗੁਰੂ ਚਰਨਾਂ ਵਿੱਚ ਗੱਲਾਂ ਕਰਨੀਆਂ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ।
ਕਰੇ ਦਰਸ਼ਨ ਕਰੇ। ਵਾਹਿਗੁਰੂ ਜੀ। ਸ਼੍ਰੋਮਣੀ ਭਗਤ ਬਾਬਾ। ਇਹ ਵਿਸ਼ਨੂੰ ਭਗਵਾਨ ਜੀ ਆ ਜਿਹੜੇ ਤੁਸੀਂ ਦਰਸ਼ਨ ਕਰਨ ਲੱਗੇ। ਮਹਾਬਲੀ ਸੰਕਟ ਮੋਚਨ ਭੋਲੇ ਭੰਡਾਰੀ।
ਲਾ ਦੋ।
ਇਸ ਨਗਰ ਦੇ ਵਿੱਚ ਸਾਡੇ ਕੋਲ ਇੱਕ ਬੜਾ ਵੱਡਾ ਬਹੁਤ ਭਾਸ਼ਾ ਹਾਲ ਤਿਆਰ ਕਰਨਾ, ਉਹਦਾ ਜਿਹੜਾ ਉਦਘਾਟਨ ਉਹ ਬਸ ਚੰਦ ਮਿੰਟਾਂ ਦੇ ਵਿੱਚ ਵਿੱਚ ਹੀ ਉਹ ਹੋ ਜਾਣਾ ਹੈ। ਸੋ ਉੱਥੋਂ ਉਦਘਾਟਨ ਕਰਕੇ ਉਹਨਾਂ ਇਸ ਗੁਰੂ ਘਰ ਦੇ ਵਿੱਚ ਇਹ ਸਾਰਾ ਹਾਲ ਜਿਹੜਾ ਨਾ ਇਹ ਭਰਿਆ ਹੋਵੇ। ਐਡੀ ਦੂਰੋਂ ਉਹਨਾਂ ਨੇ ਮਹਾਰਾਸ਼ਟਰ ਮੁੰਬਈ ਤੋਂ ਸਵੇਰੇ ਚੱਲੇ ਹੋ, ਉਹ ਹੁਣ ਪਹੁੰਚਣ ਵਾਲੇ ਉੱਥੇ। ਮੈਂ ਸੰਗਤ ਅੱਗੇ ਬੇਨਤੀ ਕਰਾਂਗਾ, ਜਿੰਨੀਆਂ ਵੀ ਬਾਹਰੋਂ ਆਈਆਂ ਸੰਗਤਾਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਸ਼੍ਰੋਮਣੀ ਭਗਤ ਨਾਮਦੇਵ ਦੀ ਸਮਾਧੀ ਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ। ਇਹ ਸਥਾਨ ਘੁਮਾਣ ਪਿੰਡ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੈ, ਜਿੱਥੋਂ ਦੇ ਆਪਾਂ ਤੁਹਾਨੂੰ ਇਹ ਦਰਸ਼ਨ ਲਾਈਵ ਟੈਲੀਕਾਸਟ ਵਿਖਾ ਰਹੇ ਹਾਂ। ਅੱਗੇ ਵੀਡੀਓ ਪੂਰੀ ਦੇਖੋ, ਲਾਈਕ ਐਂਡ ਸ਼ੇਅਰ and subscribe ਕਰੋ। ਧੰਨਵਾਦ। ਦਰਸ਼ਨ ਕਰਕੇ ਆਪਾਂ ਸੰਗਤ ਦੇ ਬਾਹਰ ਆ ਗਏ। ਸਮਾਧ ਸਥਾਨ ਭਗਤ ਨਾਮਦੇਵ ਜੀ ਦਾ।
ਰੱਬ ਦੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜ਼ਰੂਰ ਬੱਚਿਆਂ ਦੀ ਉਂਗਲ ਫੜ ਕੇ ਰੱਖੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰਦੁਆਰਾ ਚਰਨ ਛੋਹ ਪ੍ਰਾਪਤ। ਹੁਣ ਆਪਾਂ ਗੁਰਦੁਆਰਾ ਚਰਨ ਛੋਹ ਪ੍ਰਾਪਤ ਦੇ ਦਰਸ਼ਨ ਕਰਨ ਆਏ ਹਾਂ ਘੁਮਾਣ ਵਿਖੇ। ਇਹ ਵੀ ਗੁਰਦੁਆਰਾ ਬਹੁਤ ਸੋਹਣਾ ਬਣਿਆ ਹੋਇਆ ਸੰਗਤ ਜੀ।
ਦਰਬਾਰ ਪੌੜੀਆਂ ਚੜ੍ਹ ਕੇ ਉੱਪਰ। ਗੁਰਦੁਆਰਾ ਤਪੋਸਥਾਨ ਬਾਬਾ ਨਾਮਦੇਵ ਜੀ ਘੁਮਾਣ ਦਾ ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ। ਇਹ ਦਰਸ਼ਨੀ ਡਿਉਢੀ। ਅੱਜ ਦੀ ਵੀਡੀਓ ਆਪਣੀ ਸਮਾਪਤੀ ਕਰਦੇ ਹਾਂ। Like and share and subscribe. ਆਪਾਂ ਗੁਰੂ ਘਰ ਤਪੋਸਥਾਨ ਸ਼੍ਰੋਮਣੀ ਭਗਤ ਬਾਬਾ ਨਾਮ ਜੀ ਦੇ ਗੁਰਦੁਆਰਾ ਜੀ ਦੇ ਦਰਸ਼ਨ ਕੀਤੇ ਤੇ ਸਮਾਧੀ ਜਿੱਥੇ ਗੁਰੂ ਜੀ ਨੇ ਦਰਸ਼ਨ ਕੀਤੀ ਸੀ, ਉਸ ਸਥਾਨ ਦੇ ਦਰਸ਼ਨ ਕੀਤੇ। Like and share and subscribe ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।